ਸੰਗਰੂਰ ਦੇ ਚੀਮਾ ਬ੍ਰਾਂਚ ਦੇ ਕੋਆਪਰੇਟਿਵ ਬੈਂਕ ਦੇ ਵਿੱਚ ਵੱਡਾ ਕਪਲਾ ਹੋਇਆ ਕਪਲਾ 10-20 ਲੱਖ ਦਾ ਨਹੀਂ ਬਲਕਿ 1 ਕਰੋੜ 39 ਲੱਖ ਰੁਪਏ ਦਾ ਹੈ ਤੇ ਇਹ ਕਪਲਾ ਕਿਸੇ ਹੋਰ ਨੇ ਨਹੀਂ ਬਲਕਿ ਬੈਂਕ ਦੇ ਹੀ ਮੁਲਾਜ਼ਮ ਨੇ ਕੀਤਾ ਜੋ ਕਿ ਬੈਂਕ ਨੂੰ ਕਰੋੜਾਂ ਦਾ ਚੂਨਾ ਲਗਾ ਕੇ ਫਰਾਰ ਹੈ ਦਰਅਸਲ ਚੀਮਾ ਬ੍ਰਾਂਚ ਦੇ ਕੋਆਪਰੇਟਿਵ ਬੈਂਕ ਦੇ ਇੰਚਾਰਜ ਤੇ 1 ਕਰੋੜ 39 ਲੱਖ ਰੁਪਏ ਦਾ ਕਪਲਾ ਕਰਨ ਦੇ ਇਲਜ਼ਾਮ ਲੱਗੇ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੋਆਪਰੇਟਿਵ ਬੈਂਕ ਦੇ ਚੇਅਰਮੈਨ ਕਰਮਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਲੰਬੇ ਸਮੇਂ ਤੋਂ ਇੱਕੋ ਸੀਟ ਤੇ ਬੈਠੇ ਮੁਲਾਜ਼ਮਾਂ ਦੀਆਂ ਬਦਲੀਆਂ ਕੀਤੀਆਂ ਗਈਆਂ ਚੀਮਾ ਬ੍ਰਾਂਚ ਵਿੱਚ ਜਦੋਂ ਨਵੇਂ ਮੈਨੇਜਰ ਨੇ ਜੁਆਇਨ ਕੀਤਾ ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਜਾਂਚ ਕੀਤੀ ਗਈ ਜਾਂਚ ਦੌਰਾਨ ਕੁਝ ਹਿਰਫਿਰ ਨਜ਼ਰ ਆਇਆ ਬ੍ਰਾਂਚ ਇੰਚਾਰਜ ਨੇ ਤੁਰੰਤ ਇਸ ਦੀ ਸੂਚਨਾ ਕੋਆਪਰੇਟਿਵ ਬੈਂਕ ਦੀ ਕਮੇਟੀ ਨੂੰ ਦਿੱਤੀ ਮਾਮਲਾ ਪੁਲਿਸ ਤੱਕ ਪਹੁੰਚਿਆ ਸ਼ੁਰੂਆਤ ਵਿੱਚ ਕਪਲਾ 80 ਕੁ ਲੱਖ ਰੁਪਏ ਦਾ ਲੱਗ ਰਿਹਾ ਸੀ ਪਰ ਤਫਤੀਸ਼ ਕਰਨ ਤੋਂ ਬਾਅਦ ਪਤਾ ਲੱਗਾ ਕਿ ਹੁਣ ਤੱਕ 1 ਕਰੋੜ 39 ਲੱਖ ਦਾ ਕਪਲਾ ਹੋ ਚੁੱਕਾ ਹੈ ਬੈਂਕ ਦੇ ਚੇਅਰਮੈਨ ਕਰਮਜੀਤ ਸਿੰਘ ਦਾ ਕਹਿਣਾ ਹੈ ਕਿ ਕਪੜੇ ਦੀ ਪੂਰੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਲੋਕਾਂ ਦਾ ਪੈਸਾ ਰਿਕਵਰ ਕੀਤਾ ਜਾ ਸਕੇ ਮਲਜ਼ਮ ਮੁਲਾਜ਼ਮ ਬੈਂਕ ਦੇ ਵਿੱਚ ਬਤੌਰ ਚਪੜਾਸੀ ਵਰਤੀ ਹੋਇਆ ਸੀ ਤੇ ਹੁਣ ਅਸਿਸਟੈਂਟ ਮੈਨੇਜਰ ਦੀ ਪੋਸਟ ਤੇ ਤਨਤ ਸੀ ਫਿਲਹਾਲ ਬੈਂਕ ਦੇ ਵੱਲੋਂ ਮਲਜ਼ਮ ਮੁਲਾਜ਼ਮ ਨੂੰ ਮੁਅਤਲ ਕਰਕੇ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਉਹ ਜਦੋਂ ਜਾ ਕੇ ਉਹਨਾਂ ਨੇ ਸਾਨੂੰ ਦੱਸਿਆ ਤਾਂ ਅਸੀਂ ਇੱਥੇ ਟੀਮ ਬਣਾ ਕੇ ਭੇਜਤੀ ਅਥਰ ਚਾਰ ਮੈਨੇਜਰਾਂ ਅਸ ਸੀਨੀਅਰ ਮੇਜਰ ਗਰਮੇਲ ਸਿੰਘ ਨੇ ਨਾਲ ਸਾਰੇ ਮੈਨੇਜਰਾਂ ਦੀ ਟੀਮ ਬਣਾ ਕੇ ਭੇਜੀ ਜੇ ਉਹ ਜਾ ਕੇ ਉਹਨਾਂ ਨੇ ਚੈੱਕ ਆ ਕੀਤਾ ਉਹਦੇ ਵਿੱਚ ਗਾਹਾਂ ਹਤਾਈਆਂ ਬਹੁਤ ਵੱਡੀਆਂ ਆਈਆਂ ਜਿੱਥੇ-ਇਥੇ ਨੇ ਚੈੱਕ ਕੀਤਾ ਉਹਦੇ ਲਿਮਟਾਂ ਦੇ ਵਿੱਚ ਹੇਰਫੇਰ ਕੀਤਾ ਹੋਇਆ ਤੇ ਇਹਨਾਂ ਨੇ ਫਿਰ ਸਾਹਮਣੂ ਸਾਨੂੰ ਦੱਸਿਆ ਵੀ ਇਹ ਤਾਂ ਗਾਹ ਬਹੁਤ ਜਾਂਚ ਦਾ ਵਿਸ਼ਾ ਹੈਗਾ ਇਹ ਬਹੁਤ ਵੱਡੀ ਪੱਧਰ ਤੇ ਹੋਈ ਹੈ। ਚਲੋ ਅਸੀਂ ਉਹ ਦੇਖ ਕੇ ਜਿਉ ਸਾਡੇ ਧਿਆਨ 'ਚ 90 ਕ ਲੱਖ ਰੁਪਇਆ ਆਇਆ ਅਸੀਂ ਜਾ ਕੇ ਐਸਐਸਪੀ ਸਾਹਿਬ ਨੂੰ ਮਿਲ ਕੇ 24 ਘੰਟਿਆਂ ਚ ਜੇਫਆਈਆਰ ਕਰਾਤੀ ਕਰਾ ਕੇ ਤੇ ਉਹਦੋਂ ਮਗਰੋਂ ਜਾਂਚ ਚੱਲ ਰਹੀ ਹੈ ਜੀ ਹੁਣ ਅਸੀਂ 1 ਕਰੋੜ 39 ਲੱਖ ਤੇ ਪਹੁੰਚ ਚੁੱਕੇ ਹਾਂ ਤੇ ਹਜੇ ਵੀ ਜਾਂਚ ਚੱਲਦੀਆਂ ਚਾਰ ਸੁੱਟੀਆਂ ਆ ਗਈਆਂ ਤੇ ਅੱਜ ਸੋਮਵਾਰ ਫੇਸਟਾਰਟ ਦਾ ਇਹ ਜਾਂਦੀ ਇਸ ਦਾ ਵੀ ਲੰਮਾ ਸਮਾਂ ਉੱਥੇ ਬੈਠਣ ਦਾ ਕਾਰਨ ਬਣਿਆ ਇਹ ਬੈਂਕਾਂ ਦੇ ਵਿੱਚ ਹੋਰ ਬੈਂਕਾਂ ਵੀ ਜਿੱਥੇ ਵੀ ਪੰਜ ਸਾਲ ਲੱਗਿਆ ਸਾਡੇ ਮਨੇ ਸਾਰੇ ਜਾਂਚ ਕਰਾ ਰਹੇ ਹਾਂ ਕੋਈ ਇੱਕ ਹੋਈ ਵੀ ਹੈ ਇਹ ਜਾਂਚ ਚੱਲ ਰਹੀ ਹੈ ਜੀ ਹਜੇ ਸਾਨੂੰ ਐਂ ਲੱਗਦਾ ਵੀ ਅੱਗੇ ਵੀ ਬਹੁਤ ਵਧਣ ਦੀ ਸੰਭਾਵਨਾ ਹੈ ਦੀ ਤੇ ਬਾਕੀ ਇਹ ਇਥੇ ਤੱਕ ਸਮਝਾਓ ਵੀ ਅਖਰ ਠੱਗੀ ਹੁੰਦੀ ਕਿਵੇਂ ਸੀ ਜੀ ਮੇ ਠੱਗੀ ਹੁੰਦੀ ਸੀ ਉਹ ਠੱਗੀ ਸਾਨੂੰ ਸਾਰੀ ਐਮ.ਡੀ. ਸਾਹਿਬ ਦੱਸ ਦਿੰਦੇ ਨਹੀਂ ਉਹਦੇ ਵਿੱਚ ਐਮ.ਡੀ. ਸਾਹਿਬ ਸਾਨੂੰ ਡੀਟੇਲ ਨਾਲ ਦੱਸ ਦਿੰਦੇ ਨਾ ਉਹਦੇ ਵਿੱਚ ਜਿਨ੍ਹਾਂ ਨੇ ਇਹ ਕਪਲਾ ਕੀਤਾ ਬੈਂਕੇ ਨਾਲ ਉਹਨਾਂ ਦਾ ਨਾਮ ਦੀਪਿੰਦਰ ਸਿੰਘ ਹੈ ਤੇ 2000 ਆਨਵਰਡਸ ਜੀ ਰਿਕਾਰਡ ਉਹਦਾ ਕੱਢਿਆ 2000 ਤੋਂ ਲੈ ਕੇ 2018 ਤੱਕ ਉਹ ਇੱਕ ਵਾਰੀ ਉੱਥੇ ਰਹੇ ਆ ਕਿੰਨੇ ਜਿੱਦਾਂ 2000 ਤੋਂ ਲੈ ਕੇ 2018 ਤੱਕ ਉਸ ਤੋਂ ਪਹਿਲਾਂ ਆ ਦਾ ਵੀ ਰਿਕਾਰਡ ਸਾਨੂੰ ਨਹੀਂ ਲੱਭਿਆ ਬ੍ਰਾਂਚ ਚ ਪਰ ਜਿੰਨਾ ਸਾਨੂੰ ਪਤਾ ਉਹ 2000 ਤੋਂ ਲੈ ਕੇ 2018 ਤੱਕ ਉਹ ਇੱਕੋ ਬ੍ਰਾਂਚ ਹੀ ਰਹੇ ਆ 2018 ਚ ਉਹਨਾਂ ਦੀ ਬ੍ਰਾਂਚ ਹੀ ਵਿੱਚ ਸੇਮ ਪੋਸਟ ਤੇ ਐਜ਼ ਅ ਬ੍ਰਾਂਚ ਮੈਨੇਜਰ ਮਤਲਬ ਕਿ ਪਹਿਲਾਂ ਉਹ ਪੀ ਐਨ ਭਰਤੀ ਹੋਏ ਸੀਗੇ ਫਿਰ ਕਲਰਕ ਬਣੇ ਫਿਰ ਅਕਾਊਂਟੈਂਟ ਬਣੇ ਫਿਰ ਅਸਿਸਟੈਂਟ ਮੈਨੇਜਰ ਹੁਣ ਉਹ ਅਸਿਸਟੈਂਟ ਮੈਨੇਜਰ ਤੇ 2018 ਚ ਇਹਨਾਂ ਦੀ ਬਦਲੀ ਕੀਤੀ ਗਈ ਸੀਗੀ ਕਾਲਾ ਝੜ ਬ੍ਰਾਂਚ ਦੀ ਉਸ ਟਾਈਮ ਮੈਂ ਹੀ ਇੱਥੇ ਜਿਲ੍ਹਾ ਮੈਨੇਜਰ ਸੀ ਉਸ ਟਾਈਮ ਦੀ ਸੀ 5 ਸਾਲ ਤੋਂ ਉੱਤੇ ਵਾਲੇ ਕਈ ਬੰਦੇ ਬਦਲੇ ਸੀ ਕਿਹੜੇ ਸਾਲ ਦੀ ਕੀ ਕਾਲਾ ਝੜ 2018 ਚ ਜੁਲਾਈ ਚ ਕੀਤੀ ਸੀਗੀ ਤੇ ਉਸ ਤੋਂ ਬਾਅਦ 5 ਕੁ ਮਹੀਨੇ ਉੱਥੇ ਰਹੇ ਉਸ ਤੋਂ ਬਾਅਦ ਦੁਵਾਰਾ ਉਹ ਤੇ ਦੁਵਾਰਾਗੇ ਉੱਥੇ ਚਲੇ ਗਏ ਸੀ ਤੇ ਟੋਟਲ ਸਰਵਿਸ ਇਹਨਾਂ ਦੀ ਯਾਨੀ ਕਿ 24 ਸਾਲ ਦੇ ਲਗਭਗ ਇੱਕੋ ਬ੍ਰਾਂਚ ਦੀ ਆ ਅਲੱਗ-ਅਲੱਗ ਔਦਿਆਂ ਤੇ ਰਹਿੰਦੇ ਹੋਏ ਤੇ ਜ਼ਿਆਦਾਤਰ ਚੀਮੇ ਬ੍ਰਾਂਚ ਹੀ ਰਹੇ ਆ ਤੇ ਉਥੇ ਇਹਨਾਂ ਦੇ ਇਲਾਕੇ ਚ ਗੁੱਡਵਿਲ ਬਹੁਤ ਬਣਦੇ ਸੀ ਬੜਾ ਨੇ ਤੇ ਭਰੋਸਾ ਕਰਦੇ ਸੀਗੇ ਤੇ ਸੁਭਾਅ ਵੀ ਵਧੀਆ ਸੀ ਇੱਕ ਦੂਜੇ ਨਾਲ ਗੱਲਬਾਤ ਵੀ ਵਧੀਆ ਕਰਦੇ ਸੀਗੇ ਜਿਸ ਤਰ੍ਹਾਂ ਚੇਅਰਮੈਨ ਸਾਹਿਬ ਨੇ ਦੱਸਿਆ ਵੀ ਬਹੁਤ ਸਾਰੇ ਫਾਰਮਰਸ ਨੂੰ ਜਦੋਂ ਕੋਈ ਆਪਦੀ ਲਿਮਟ ਵਧਾਉਣੀ ਹੁੰਦੀ ਆ ਜਾਂ ਕਿਸੇ ਕਾਰਨ ਕਰਕੇ ਆਪਦੀ ਲਿਮਟ ਬੰਦ ਕਰਾਉਣੀ ਹੁੰਦੀ ਆ ਉਹ ਆਪਦੇ ਸਾਰੇ ਪੈਸੇ ਭਰ ਕੇ ਬੈਂਕ ਤੋਂ ਨੋ ਡਿਊ ਸਰਟੀਫਿਕੇਟ ਲੈ ਲੈਂਦੇ ਆ ਤੇ ਨੋ ਡਿਊ ਸਰਟੀਫਿਕੇਟ ਲੈ ਕੇ ਉਹ ਆਪਦੇ ਰੈਵਨਿਊ ਡਿਪਾਰਟਮੈਂਟ ਚ ਪਟਵਾਰੀ ਹਲਕਾ ਪਟਵਾਰੀ ਨੂੰ ਦੇ ਦਿੰਦੇ ਆ ਤੇ ਉਹ ਉਹਨਾਂ ਦੀ ਜ਼ਮੀਨ ਫੱਕ ਕਰ ਦਿੰਦੇ ਆ ਇਹ ਮਸਲੇ ਦਾ ਅਕਾ ਉਹ ਜ਼ੀਰੋ ਕਰਕੇ ਨਿਲ ਕਰਨਾ ਹੁੰਦਾ ਅਕਾਊਂਟ ਬੰਦ ਕਰਨਾ ਹੁੰਦਾ ਸਿਸਟਮ ਚ ਇਹਨਾਂ ਨੇ ਨੋਡੂ ਦੇਣ ਤੋਂ ਬਾਅਦ ਅਕਾਊਂਟ ਜ਼ੀਰੋ ਦਾ ਬੈਲੈਂਸ ਕਰਤਾ ਪਰ ਅਕਾਊਂਟ ਬੰਦ ਨਹੀਂ ਕੀਤਾ ਸਿਸਟਮ ਚ ਤੇ ਲੇਟਰੋਂ ਜਿਹੜੇ ਉਹ ਕਿਉਂਕਿ ਲੋਕਲ ਜਿਆਦਾ ਲੰਮਾ ਸਮਾਂ ਉੱਥੇ ਰਹਿ ਚੁੱਕੇ ਸੀਗੇ ਲੋਕਾਂ ਨਾਲ ਬਣਦੀ ਸੀ ਤੇ ਉਹਨਾਂ ਦੀ ਚੈੱਕ ਬੁੱਕ ਵਗੈਰਾ ਇਹ ਲੈ ਲੈਂਦੇ ਸੀ ਸਾਈਨ ਕਰਾ ਕੇ ਜਿੰਨੇ ਵੀ ਅਸੀਂ ਹੁਣ ਤੱਕ ਅਕਾਊਂਟ ਟ੍ਰੇਸ ਕੀਤੇ ਉਹਦੇ ਚੋਂ ਅਮਾਉਂਟਸ ਜ਼ਿਆਦਾ ਟਰਾਂਸਫਰ ਹੋ ਕੇ ਇਹਨਾਂ ਦੀ ਵਾਈਫ ਦੇ ਅਕਾਊਂਟ ਦੇ ਥਰੂ ਇਹਨਾਂ ਦੀ ਬੇਟੀ ਦੇ ਅਕਾਊਂਟ ਚ ਆਈਆਂ ਨੇ ਤੇ ਇਸ ਤਰੀਕੇ ਨਾਲ ਨੇ ਜਿਹੜੇ ਫਾਰਮਰਸ ਆਫ ਦਾ ਅਕਾਊਂਟ ਬੰਦ ਕਰਾ ਚੁੱਕੇ ਸੀਗੇ ਫੱਕ ਹੋ ਚੁੱਕੀ ਸੀ ਜਿਨ੍ਹਾਂ ਦੀ ਲੈਂਡ ਰੈਵਨਿਊ ਚ ਉਹਨਾਂ ਦੇ ਅਕਾਊਂਟ 'ਚ ਜ਼ਿਆਦਾ ਠੱਗੀ ਮਾਰੀ ਆ ਕਿੰਨੇ ਤੇ ਅਗੇਂਸਟ ਉਹਨਾਂ ਨੇ ਲੋਨ ਲਿਆ ਸੀ ਉਹ ਜ਼ਮੀਨ ਤਾਂ ਉਹਨਾਂ ਦੀ ਫੱਕ ਹੋ ਗਈ ਉਹ ਤਾਂ ਉਹਦੀ ਸਿਕਿਉਰਿਟੀ ਵਾਪਸ ਲੈ ਗਏ ਰੈਵਨਿਊ 'ਚ ਵੀ ਰਿਕਾਰਡ ਆਉਦਾ ਉਹ ਆਫ ਦਾ ਫੱਕਰਵਾ ਚੁੱਕੇ ਆ ਤੇ ਸਾਰੀ ਜਿਹੜੀ ਠੱਗੀ ਆ ਉਹ ਇਸ ਟਾਈਮ ਬੈਂਕਾਂ ਨਾਲ ਵਜੀ ਆ ਸਰ ਕਿੰਨੀ ਕੁ ਠੱਗੀ ਹੈ ਇਹ ਜੀ ਹੁਣ ਤੱਕ ਅਸੀਂ ਜਾਂਚ ਦਾ ਵਿਸ਼ਾ ਇਨਵੈਸਟੀਗੇਸ਼ਨ ਟੀਮ ਚੱਲ ਰਹੀ ਆ ਮੈਂ ਖੋਦ ਉਹਤੇ ਦੋ ਦਿਨ ਗਿਆ ਆ ਮੈਂ ਜੇ ਮੈਂ ਨਾਲ ਹੀ ਜਾ ਕੇ 3 ਤੇ ਚੈੱਕ ਕੀਤਾ ਤੇ ਸਾਡੇ ਕੋਲ ਜਿਹੜੀ ਕਿ ਜੋ ਇਸ ਟਾਈਮ ਤੱਕ ਫਿਗਰ ਆਈ ਆ ਉਹ ਹੁਣ 1 ਕਰੋੜ 39 ਲੱਖ 13000 ਦੀ ਆ ਇਸ ਟਾਈਮ ਤੇ ਫਰਦਰ ਅਨਿਵੈਸਟੀਗੇਸ਼ਨ ਜਿੱਦਾਂ ਜਿੱਦਾਂ ਚੱਲ ਰਹੀ ਆ ਉਵੇਂ ਉਵੇਂ ਕੋਈ ਕਿ ਰਿਕਾਰਡ ਬਹੁਤ ਪਿੱਛੇ ਤੱਕ ਚੈੱਕ ਕੀਤਾ ਜਾਣਾ ਖਾਤੇ ਤੁਸੀਂ ਸਰਚ ਕਰ ਰਹੇ ਨੇ ਮੈਨੂੰ ਲੱਗਦਾ ਅਜੇ ਤੱਕ 16 ਖਾਤੇ ਉਹ ਆ ਜੀ ਜਿਨ੍ਹਾਂ ਲਈ ਅਸੀਂ ਕਨਫਰਮ ਹੋ ਚੁੱਕੇ ਹਾਂ ਕਨਫਰਮ ਹਤੇ ਕਿੰਨੇ ਖਾਤੇ ਆ ਜੀ ਪੈਂਡਿੰਗ ਪਏ ਨੇ ਜੀ ਲਗਪਾ ਤਾਂ ਉਹ ਤਾਂ ਲਿਮਟਾਂ ਦਾ ਟੋਟਲ 150 ਨਹੀਂ ਪਰ ਬਹੁਤ ਲਿਮਟਾਂ ਅਸੀਂ ਡੋਰ ਟੂ ਡੋਰ ਜਾ ਕੇ ਚੈੱਕ ਕੀਤੀਆਂ ਨੇ ਉਹ ਸਹੀ ਵੀ ਆ ਓਵਰ 70 80 ਲਿਮਟਾਂ ਤੋਂ ਵੱਧ ਬੰਦੇ ਹੈ ਜੇ ਮਿਲੇ ਨੇ ਜਿਨ੍ਹਾਂ ਦੀ ਜਨਕ ਜੋ ਅਸੀਂ ਪੁੱਛਿਆ ਜੋ ਸਾਡੇ ਸਿਸਟਮ ਚ ਬੋਲਦਾ ਉਹੀ ਉਹਨਾਂ ਦੀ ਦੇਣਦਾਰੀ ਹੈ ਤੇ ਉਹੀ ਫਰਜ਼ ਸਾਡੇ ਕੋਲੇ ਪਈ ਆ ਇਸ ਮੀਨਸ ਇਟ ਮੀਨਸ ਉਹ ਸਹੀ ਨਹੀਂ ਤੇ ਹਲੇ ਜਨਕ ਜੋ ਸਾਰੇ ਕਾਊਂਟ ਕਵਰ ਹੋਣਗੇ ਫਿਰ ਹੀ ਆਪਾਂ ਕਹਿ ਸਕਦੇ ਹ ਵੀ ਕਿੰਨੇ ਮਾਡ ਸਰ ਹੋਰ ਬੈਂਕਾਂ ਚ ਵੀ ਤੁਹਾਡੇ ਵੱਲੋਂ ਅਜੇ ਨਹੀਂ ਚੈੱਕ ਹੋਦੀ ਦੇਖੋ ਜੀ ਮੈਂ ਦੋ ਬ੍ਰਾਂਚਾਂ ਚ ਚੈੱਕ ਕੀਤੀਆਂ ਨੇ ਬ੍ਰਾਂਚਾਂ ਦਾ ਕਾਫੀ ਚੈੱਕ ਕੀਤੀਆਂ ਨੇ ਪਰ ਦੋ ਬ੍ਰਾਂਚਾਂ ਚ ਮੈਨੂੰ ਜਿੱਥੇ ਕਮੀਆਂ ਪੇਸ਼ੀਆਂ ਮੇਰੇ ਸਾਹਮਣੇ ਆਈਆਂ ਆ ਤੇ ਦੋਨੇ ਬੰਦੇ ਮੈਂ ਸਸਪੈਂਡ ਕੀਤੇ ਆ ਰਾਈਟ ਵੇ ਮੈਂ ਜਿੱਦਨ ਮੈਂ ਚੈੱਕ ਕੀਤੀ ਸੀ ਬ੍ਰਾਂਚ ਚੀਮਾ 22 19 ਤਰੀਕ ਨੂੰ ਸ਼ਾਇਦ ਤੇ ਉਦੋਂ ਹੀ ਮੈਂ ਸ਼ਾਮ ਨੂੰ ਉਹਨੂੰ ਸਸਪੈਂਡ ਕਰਤਾ ਸੀ ਚੀਮਾ 19 ਜਨਵਰੀ ਨੂੰ ਹਾਂਜੀ ਹਾਂਜੀ ਦੂਜੀ ਬ੍ਰਾਂਚ ਕਿਹੜੀ ਹੈ ਇੱਕ ਮੈਂ ਬ੍ਰਾਂਚ ਚੈੱਕ ਕੀਤੀ ਸੀ ਜੀ 12 ਤਰੀਕ ਨੂੰ ਭਿੰਡਰਾ ਉੱਥੇ ਮੈਨੂੰ ਕੋਈ ਗੜਬੜ ਲੱਗੀ ਸੀਗੀ ਹਾਂਜੀ ਹਾਂਜੀ ਭਿੰਡਰਾ ਬ੍ਰਾਂਚ ਤੇ ਉਹ ਬ੍ਰਾਂਚ ਮੈਨੇਜਰ ਨੂੰ ਵੀ ਅਸੀਂ ਸੇਮ ਡੇ ਸਸਪੈਂਡ ਕਰਾਉਂਦੇ ਹਾਂ ਕੌਣ ਟੀਮ ਨੇ ਜਨੇ ਉਹ ਫੋਨ ਨੇ ਉਹ ਸੀ ਨਵੀਨ ਕੁਮਾਰ ਜੀ ਜੀਪਿੰਦਰ ਨੂੰ 19 ਨੂੰ ਕੀਤਾ ਜੀਪਿੰਦਰ ਨੂੰ 19 ਨੂੰ ਕੀਤਾ ਜੀ ਸਰੇ ਕੀ ਲੱਗਦਾ ਵੀ ਕਪਲਾ ਕਿੰਨਾ ਕਾਊਟ ਕਿੰਨੀ ਕਮਾਊਂਡ ਦਾ ਹੋ ਸਕਦਾ ਅਪਰੋਕਸੀਮੇਟ ਦੇਖੋ ਜੀ ਆਪਾਂ ਨਾ ਇਸ ਬਾਰੇ ਕੁਝ ਨਹੀਂ ਕਹਿ ਸਕਦੇ ਜਾਂਚ ਦਾ ਵਿਸ਼ਾ ਹੈ ਹੁਣ ਕਿਉਂਕਿ ਜਿਵੇਂ ਅਸੀਂ ਡੋਰ ਟੂ ਡੋਰ ਟੀਮਾਂ ਲਾ ਕੇ ਇਕੱਲੇ ਇਕੱਲੇ ਘਰ ਤੋਂ ਜਾ ਕੇ ਪੁੱਛ ਕੇ ਆਏ ਵੀ ਤੁਹਾਡੀ ਕਿੰਨੇ ਲੱਖ ਦੀ ਲਿਮਟ ਸੀ ਕਿੰਨੀ ਜ਼ਮੀਨ ਤੁਸੀਂ ਪਲੈਜ ਕਰਾਈ ਸੀ ਤੁਹਾਡੇ ਕੋਲ ਟੋਟਲ ਲੈਂਡ ਕਿੰਨੀ ਸੀ ਸਾਡੀ ਕੋਈ ਜਿਹੜੀ ਜੋ ਲਿਮਟ ਬਣਾਉਨੇ ਆ ਤਾਂ ਟੋਟਲ ਲੈਂਡ ਦੀ ਓਨਰਸ਼ਿਪ ਦੇ ਹਿਸਾਬ ਨਾਲ ਬਣਾਉਨੇ ਆ ਤੇ ਜਦੋਂ ਅਸੀਂ ਜਿਹੜੀ ਆਰ ਰਹਿਣ ਕਰਦੇ ਆ ਉਹ ਆਪਦੀ ਜਿੰਨੀ ਲਿਮਟ ਬਣਦੀ ਹੈ ਉਹਦੇ ਹਿਸਾਬ ਨਾਲ ਕਰਦੇ ਆ ਵੀ ਕਿੰਨਾ ਸਰਕਾਰੀ ਰੇਟ ਆ ਉਹਦੇ ਹਿਸਾਬ ਨਾਲ ਤੇ ਹੁਣ ਆਪਾਂ ਇਹ ਕਹਿ ਨਹੀਂ ਸਕਦੇ ਪੱਕੇ ਤੌਰ ਤੇ ਵੀ ਕਿਤਕ ਜਾਊਗੀ ਗੱਲ ਕਿਉਂਕਿ ਇਕੱਲੇ ਇਕੱਲੇ ਨੂੰ ਮਿਲੇ ਆਂ ਅਸੀਂ ਜਿਨ੍ਹਾਂ ਨੂੰ ਮਿਲ ਲਏ ਤੇ ਕਾਫੀ ਲੋਕਾਂ ਨੇ ਕਿਹਾ ਸਾਡੀ ਸਹੀ ਚੱਲ ਰਹੀ ਆ ਪਰ ਬਹੁਤੀਆਂ ਜਿਹੜੀਆਂ ਫੱਕ ਹੋ ਚੁੱਕੀਆਂ ਜ਼ਮੀਨਾਂ ਤੇ ਉਹ ਸਾਡੇ ਕੋਲ ਚੱਲ ਰਹੀਆਂ ਉਹ ਤਾਂ ਸਿੱਧਾ ਫਰਾਡ ਆ ਸਾਡੇ ਨਾਲ ਇਟ ਮੀਨਸ ਇਹ ਹੋ ਗਿਆ ਸਰ ਉਹਨਾਂ ਕੀ ਕਿਸਾਨਾਂ ਦੇ ਤਾਂ ਖਾਤੇ ਉਹ ਮਤਲਬ ਜ਼ੀਰੋ ਹੋ ਗਿਆ ਬੈਲੈਂਸ ਕਿਸਾਨਾਂ ਕਨੇ ਦਾ ਜ਼ੀਰੋ ਹੋ ਗਿਆ ਬੈਲੈਂਸ ਪਰ ਬੈਂਕ ਕੰਨੀ ਉਹ ਪੈਸੇ ਖੜੇ ਨੇ ਜੀ ਉਹਨਾਂ ਨੇ ਆਪ ਇਸਤੇਮਾਲ ਕਰ ਲੇ ਕਢਾ ਕੇ ਹਾਂ ਜੀ ਹਾਂ ਜੀ ਤੇ ਉਹ ਜਿਹੜੀ ਜਿਹੜੀ ਸਕਿਉਰਿਟੀ ਦੇਗੇਂਸਟ ਉਹਨਾਂ ਨੇ ਸਭ ਤੋਂ ਲਿਮਟ ਲਈ ਸੀ ਉਹ ਸਕਿਉਰਿਟੀ ਰਿਵੈਨਿਊ ਡਿਪਾਰਟਮੈਂਟ ਚ ਫੱਕ ਹੋ ਚੁੱਕੀ ਆ ਉਹ ਕਲੀਅਰ ਹੋ ਚੁੱਕੀ ਕੋਈ ਵੀ ਕਿਸਾਨ ਇਸ ਤਰ੍ਹਾਂ ਦਾ ਹੈਗਾ ਵੀ ਜਿਹਦੇ ਫੱਕ ਨਾ ਉਹ ਜੀ ਜਾਂਚ ਦਾ ਵਿਸ਼ਾ ਹਾਂ ਕਿਉਂਕਿ ਹੁਣ ਆਪਾਂ ਜਿਨ੍ਹਾਂ ਨੂੰ ਮਿਲ ਰਹੇ ਆ ਜਿਨ੍ਹਾਂ ਨੇ ਆਪਾਂ ਨੂੰ ਦੱਸਤਾ ਵੀ ਸਾਡੇ ਇੰਨੇ ਪੈਸੇ ਖੜੇ ਆ ਉਹ ਸਾਡੇ ਨਾਲ ਲਿਸਟ ਨਾ ਟਿਕ ਕਰ ਗਏ ਤਾਂ ਇਟ ਮੀਨਸ ਉਹ ਮੈਜੋਰਟੀ ਕਈ ਬੰਦੇ ਹੈਗੇ ਜਿਨ੍ਹਾਂ ਦਾ ਜੀ 70 80 ਬੰਦੇ ਤਾਂ ਮਿਲ ਗਏ ਸਾਨੂੰ ਜਿਨ੍ਹਾਂ ਦਾ ਡ ਸਹੀ ਲੈਂਟ ਚੱਲ ਰਹੀ ਹੈ। ਇਹਦੀ ਪੋਸਟ ਅਸਿਸਟੈਂਟ ਬਣੀ ਚੁੱਕੀ ਸੀ ਨਾ? ਹਾਂਜੀ ਹਾਂਜੀ ਇਹ ਆਪਦੇ ਫਾਦਰ ਦੀ ਜਗਾ ਆਏ ਸੀਗੇ ਜੀ ਕੰਪੈਸ਼ਨੇਟ ਗਰਾਊਂਡ ਤੇ 92 ਦੇ ਵਿੱਚ ਤੇ ਅਸੀਂ 2000 ਤੋਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ। ਨਹੀਂ ਅਸਿਸਟੈਂਟ ਮੈਨੇਜਰ ਹੀ ਸਾਡੇ ਜ਼ਿਆਦਾ ਬ੍ਰਾਂਚ ਮੈਨੇਜਰ ਲੱਗੇ ਹੋਏ ਹਾਂ ਹਾਂ ਜੀ ਜ਼ਿਆਦਾਤਰ ਜਿਹੜੇ ਸਾਡੇ ਬ੍ਰਾਂਚ ਮੈਨੇਜਰ ਨੇ ਉਹ ਅਸਿਸਟੈਂਟ ਮੈਨੇਜਰ ਹੀ ਨੇ ਹਾਂ ਜੀ ਉਹਦੇ ਅਕਾਊਂਟ ਦੇ ਨਾਲ ਜ਼ੀਰੋ ਕਰ ਦਿੰਦੇ ਸੀਗੇ ਸਿਸਟਮ ਦੇ ਉੱਤੇ ਕਾਊਂਟ ਕਰ ਦਿੰਦਾ ਸੀ ਸਿਸਟਮ ਦੇ ਵਿੱਚ ਓਪਨ ਰਹਿਦਾ ਸੀ ਉਹ ਚੈੱਕ ਬੁੱਕ ਕਿਉਂਕਿ ਉਹ ਲੋਕ ਉੱਥੇ ਲੰਬਾ ਟਾਈਮ ਇੱਕ ਜਗ੍ਹਾ ਰਹਿਗੇ ਸਾਰੇ ਲੋਕਾਂ ਦਾ ਬਣਦੀ ਸੀਗੀ ਹੁਣ 24 ਸਾਲ ਇੱਕ ਬ੍ਰਾਂਚ ਤੁਸੀਂ ਲਾ ਦੋ ਉੱਥੇ ਪੀਐਨ ਉੱਥੇ ਕਲਰਕ ਉੱਥੇ ਕਾਊਂਟੈਂਟ ਉੱਥੇ ਅਸਿਸਟੈਂਟ ਮੈਨੇਜਰ ਤੋਂ ਭਰੋਸਾ ਇਹਨਾਂ ਬਣ ਜਾਂਦਾ ਵੀ ਲੋਕ ਕਹਿੰਦੇ ਵੀ ਸਾਡਾ ਸਾਡਾ ਖਾਤਾ ਨਲ ਹੋ ਗਿਆ ਪਟਵਾਰੀ ਕੋਲੇ ਸਾਡੀ ਜ਼ਮੀਨ ਫੱਕ ਹੋ ਗਈ ਚੈੱਕ ਬੁੱਕ ਤੇ ਪਾਸ ਬੁੱਕ ਜਮਾ ਕਰਾਉਣੀ ਹੁੰਦੀ ਸੀ ਉਹ ਦੇ ਦੇ ਦਿੰਦੇ ਸੀ ਉਸੇ ਚੈੱਕ ਬੁੱਕ ਨੂੰ ਉਹ ਮਿਸਯੂਜ਼ ਕਰਦੇ ਜਿਹੜੀ ਉਹਦਾ ਸਾਈਨ ਕਰਾ ਲੈਂਦੇ ਸੀ ਪਹਿਲਾਂ ਜਿਹੜੀ ਐਫ ਆਈ ਆਰ ਤੁਸੀਂ ਕਰਵਾਈ ਉਹ ਕਿੰਨੀ ਅਮਾਉਂਟ ਦੇਖਾਈ ਉਹਦੇ ਚ ਉਸ ਟਾਈਮ ਜਿਸ ਦਿਨ ਆਪਾਂ ਪਹਿਲੇ ਦਿਨ ਸਾਰੀਆਂ ਲਿੰਟਾਂ ਲੱਭੀਆਂ ਸੀ ਸਾਡੇ ਕੋਲੇ 90 ਲੱਖ ਤੱਕ ਦੀ ਅਮਾਉਂਟ ਸੀਗੀ ਤੇ ਫਿਰ ਅਸੀਂ ਉਹਦੇ ਚ ਐਫ ਆਈ ਆਰ ਕਿਉਂਕਿ ਕਰਾਉਣੀ ਜ਼ਰੂਰੀ ਸੀਗੀ ਵੀਰ ਅਮਾਉਂਟ ਜ਼ਿਆਦਾ ਸੀ ਅਸੀਂ 90 ਕ ਲੱਖ ਦੀ ਕਰਾਤੀ ਤੇ ਫਰਦਰ ਜਿੰਮੇ ਜਿੰਮੇ ਆਈ ਜਾਊਗੀ ਅਸੀਂ ਐਡ-ਆਨ ਕਰਾਂਗੇ ਹਾਂ ਜੀ ਅਸੀਂ ਐਡ-ਆਨ ਕਰਾਵਾਂਗੇ ਸਾਡੇ ਬੋਰਡ ਨੇ ਸਾਡਾ ਬਹੁਤ ਸਾਥ ਦਿੱਤਾ ਜੀ ਉਸੇ ਦੇਣ ਹੀ ਸਾਡੇ ਨਾਲ ਗਏ ਆ ਇਹ ਸਾਰੇ ਹੈ ਜੀ ਤਿੰਨ ਬੰਦੇ ਅਕਿਊਜ਼ ਇਹ ਅਕਿਊਜ਼ 4 ਨੇ ਜੀ ਚੌਥਾ ਅਮਰਪਾਲ ਸਿੰਘ ਦੇ ਨਾਲ ਤਾਂ ਜੋਇੰਟ ਅਕਾਊਂਟ ਦੇ ਥਰੂ ਪੈਸੇ ਰੋਟੇਟ ਹੁੰਦੇ ਸੀ ਤਾਂ ਅਸੀਂ ਉਹ ਜਿਹੜਾ ਅਕਾਊਂਟ ਜੋਇੰਟ ਹੋਣ ਦੇ ਨਾਲ ਕਰਕੇ ਉਹਨਾਂ ਦੇ ਨਾਮ ਗਲਤ ਨਾਮ ਇੱਕ ਤਾਂ ਦੀਪਿੰਦਰ ਹੋ ਗਿਆ ਜੀ ਕਿਊਜ਼ ਇੱਕ ਉਹਨਾਂ ਦੀ ਵਾਈਫ ਆ ਜੀ ਸੁਖਵਿੰਦਰ ਕੌਰ ਵਾਇਕ ਸੁਖਵਿੰਦਰ ਕੌਰ ਹਾਂਜੀ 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 ਇੱਕ ਸੁਖਵਿੰਦਰ ਕੌਰ ਦੇ ਨਾਲ ਜਿਹਦਾ ਸਾਂਝਾ ਅਕਾਊਂਟ ਚੱਲਦਾ ਸੀ ਅਮਰਪਾਲ ਸਿੰਘ ਜੁਆਟਡ ਦੋਨਾਂ ਦੇ ਸੀ ਸੁਖਵਿੰਦਰ ਕੌਰ ਸੁਖਵਿੰਦਰ ਕੌਰ ਇਹ ਜੀ ਕੋਈ ਇਹਨਾਂ ਦੇ ਬਿਲਡਿੰਗ ਓਨਰ ਸੀਗੇ ਇਕੱਠੇ ਬਿਲਡਿੰਗ ਦਾ ਕਿਰਾਇਆ ਕਰੂ ਇਹਨਾਂ ਨੂੰ ਇਕੱਠਿਆਂ ਨੂੰ ਆਉਦਾ ਹੁੰਦਾ ਸੀਗਾ ਸੁਖਵਿੰਦਰ ਕੌਰ ਤੇ ਅਮਰਪਾਲ ਨੂੰ ਬੇਟੀ ਦਾ ਵੀ ਨਾਮ ਜੀ ਬੇਟੀ ਦਾ ਨੋ ਅਸੀਂ ਸਮਰੀ ਸੰਪ੍ਰੀਤ ਕੌਰ ਇਹ ਐਨ ਆਰ ਆਈ ਹੈ ਜੀ ਇਹ ਬੇਟੀ ਸਾਨੂੰ ਸੁਣਨ ਚ ਆਇਆ ਜੀ ਐਨ ਆਰ ਆਈ ਕਿਉਂਕਿ ਬਾਹਰ ਪੜ੍ਹਨ ਗਈ ਸੀ ਹੁਣ ਇੱਥੇ ਆਈ ਹੋਈ ਸੀ ਕਿਉਂਕਿ ਇਹਨਾਂ ਦੀ ਬੇਟੀ ਦੇ ਅਕਾਊਂਟ ਚੋਂ ਪੈਸੇ ਗਏ ਇਹਨਾਂ ਦੇ ਬੈਂਕ ਚੋਂ ਹੈਡ ਲਾਫ ਸਰ ਸੌਰੀ ਹਾਂਜੀ ਹਾਂਜੀ ਸਾਰੇ ਇਥੇ ਕੋਈ ਨਹੀਂ ਅਰੈਸਟ ਹੋਇਆ ਨਹੀਂ ਸਾਡੀ ਜਾਣਕਾਰੀ ਚ ਨਹੀਂ ਹੈ ਜਿਹੜਾ ਮੈਨੇਜਰ ਉਹ ਬਾਹਰ ਹੈ ਕਿ ਨਹੀਂ ਅਸੀਂ ਕੁਝ ਨਹੀਂ ਕਹਿ ਸਕਦੇ ਜੀ ਬੱਸ ਮੈਨੂੰ ਕੋਈ ਜਾਣਕਾਰੀ ਨਹੀਂ ਹੈ